ਯਾਦ ਵਿੱਚ ਵਧੀਆ ਇਕੱਠ ਹੋਇਆ। ਇਹ ਇਕੱਠ ਦਾ ਉਪਰਾਲਾ ਉਹਨਾਂ ਦੀ ਬੇਟੀ ਹਰ ਸਾਲ ਕਰਦੀ ਆਈ ਹੈ। ਵੈਸੇ ਤਾਂ ਉਹ ਬੰਦੇ ਜਿਨ੍ਹਾਂ ਨੇ ਸਮਾਜ ਨੂੰ ਕੁਝ ਦਿੱਤਾ ਹੋਇਆ ਹੁੰਦਾ, ਉਹ ਕਦੇ ਵੀ ਮਰਦੇ ਨਹੀਂ ਹੁੰਦੇ, ਉਹ ਹਮੇਸ਼ਾ ਜਿੰਦਾ ਰਹਿੰਦੇ। ਕਮਿਊਨਿਟੀ ਨੂੰ ਦਿੱਤਾ ਹੁੰਦਾ, ਸਾਹਿਤ ਨੂੰ ਕੁਝ ਦਿੱਤਾ ਹੁੰਦਾ, ਉਹ ਬੰਦੇ ਹਮੇਸ਼ਾ ਜਿੰਦਾ ਰਹਿੰਦੇ। ਪਰ ਇਹੋ ਜਿਹਾ ਉਪਰਾਲਾ ਕਰਨਾ ਕਿ ਹਰ ਸਾਲ ਸੱਜਣਾਂ ਮਿੱਤਰਾਂ ਨੂੰ ਬੁਲਾ ਕੇ ਉਹਨਾਂ ਨੂੰ ਯਾਦ ਕੀਤਾ ਜਾਵੇ, ਇਹ ਬਹੁਤ ਵੱਡਾ ਉਪਰਾਲਾ ਹੈ। ਅਟਵਾਲ ਜੀ ਨੇ ਕਿਹਾ ਕਿ ਇਹ ਕੰਮ ਵੱਡਿਆਂ ਅਦਾਰਿਆਂ ਦੇ ਹੁੰਦੇ ਆ, ਉਹ ਕਿ ਸਾਡਾ ਬਣ ਨਹੀਂ ਸਕਿਆ ਅਜੇ ਤੱਕ। ਸਾਡੇ MP ਵੀ ਰਹੇ ਆ, ਲੋਕਲ ਅਥਾਰਟੀ 'ਚ ਵੀ ਕਾਫੀ ਉੱਚੇ ਅਹੁਦਿਆਂ ਤੇ ਰਹੇ, ਮਿਨਿਸਟਰ ਵੀ ਰਹੇ ਆ, ਕੋਈ ਇੱਕ ਦੋ ਆਪਣੇ, ਪਰ ਕਿਸੇ ਨੇ ਇਹ ਕੰਮ ਕੀਤਾ ਨਹੀਂ। ਤੇ ਅੱਗੋਂ ਕਰਨ ਦੀ ਕੋਈ ਨਜ਼ਰ ਵੀ ਨਹੀਂ ਆ ਰਿਹਾ, ਕੋਈ ਸੰਭਾਵਨਾ ਨਜ਼ਰ ਨਹੀਂ ਆ ਰਹੀ ਕੋਈ ਕਰੇਗਾ ਵੀ। ਪਰ ਇਹ ਬੱਚਿਆਂ ਦਾ, ਸ਼ਿਵਚਰਨ ਜੀ ਦੇ ਬੱਚਿਆਂ ਦਾ ਬਹੁਤ ਵੱਡਾ ਉਪਰਾਲਾ ਕਿ ਹਰ ਸਾਲ ਉਹਨਾਂ ਨੂੰ ਯਾਦ ਕੀਤਾ ਜਾਂਦਾ, ਉਹਨਾਂ ਦੀ ਯਾਦ ਨੂੰ ਜ਼ਿੰਦਾ ਰੱਖਿਆ ਜਾਂਦਾ ਉਹਨਾਂ ਨੂੰ। ਵੈਸੇ ਤਾਂ ਉਹਨਾਂ ਦੀ ਦੇਣ ਇੰਨੀ ਕੁ ਹੈਗੀ ਹੈ ਸਾਹਿਤ ਦੇ ਵਿੱਚ ਕਿ ਉਹ ਹਮੇਸ਼ਾ ਹੀ ਜ਼ਿੰਦਾ ਰਹਿਣਗੇ। ਸਾਹਿਤ ਦੇ ਨਾਲ ਨਾਲ ਉਹ ਉਰਦੂ ਜ਼ੁਬਾਨ ਦੇ ਵੀ ਵਿਦਵਾਨ ਸਨ, ਹਿੰਦੀ ਪੰਜਾਬੀ ਦੇ ਤਾਂ ਸੀ ਸੀ। ਉਹਨਾਂ ਨੂੰ ਗੁਰਬਾਣੀ ਨਾਲ ਵੀ ਬੜਾ ਲਗਾਓ ਸੀ। ਗੁਰਬਾਣੀ ਬਾਰੇ ਬੜੀ ਸਮਝ ਰੱਖਦੇ ਸਨ, ਬੜੀ ਬਰੀਕੀ ਨਾਲ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਅਧਿਐਨ ਕੀਤਾ ਹੋਇਆ ਸੀ। ਤੇ ਵਿਸਾਖੀ ਦੇ ਮੌਕੇ ਤੇ, ਬਾਬਾ ਨਾਨਕ ਦੇ ਜਨਮ ਦਿਨ ਦੇ ਮੌਕੇ ਤੇ ਕਵੀ ਦਰਬਾਰ ਆਯੋਜਿਤ ਕਰਦੇ ਹੁੰਦੇ ਸੀ ਗੁਰਦੁਆਰੇ ਦੇ ਵਿੱਚ। ਤੇ ਹਰ ਬੰਦਾ ਨਹੀਂ ਕਰ ਸਕਦਾ ਇਹ ਕੰਮ। ਤੇ ਅੱਜ ਉਹ ਸਾਡੇ ਵਿੱਚ ਨਹੀਂ ਹੈਗੇ। ਸਾਡਾ ਰਾਈਟਰਾਂ ਦਾ ਇੱਕ ਪਰਿਵਾਰ ਹੁੰਦਾ, ਤੇ ਉਹ ਪਰਿਵਾਰ ਦੇ ਵਿੱਚ ਬੈਠਿਆਂ ਕਈ ਵਾਰੀ ਇੱਕ ਦੂਸਰੇ ਨਾਲ ਝਗੜੇ ਵੀ ਹੁੰਦੇ, ਲੜਾਈਆਂ ਵੀ ਹੁੰਦੀਆਂ, ਪਰ ਫਿਰ ਵੀ ਪਰਿਵਾਰ ਤਾਂ ਪਰਿਵਾਰ ਹੀ ਹੁੰਦਾ ਨਾ। ਉਹ ਪਰਿਵਾਰ ਦਾ ਮੈਂਬਰ ਸਾਡੇ ਕੋਲੋਂ ਵਿਛੜਿਆ ਹੈ, ਯਾਦ ਆਉਂਦਾ, ਅਸੀਂ ਯਾਦ ਕਰਦੇ ਵੀ ਰਹਾਂਗੇ। ਉਹਨਾਂ ਦੀਆਂ ਕਿਤਾਬਾਂ ਯਾਦ ਰੱਖਣਗੀਆਂ ਉਹਨਾਂ ਨੂੰ, ਜਿਨ੍ਹਾਂ ਨੂੰ ਮਿਲਦੇ ਗਿਲਦੇ ਰਹੇ, ਅਸੀਂ ਨਜ਼ਦੀਕੀ ਤੋਂ ਉਹਨਾਂ ਨੂੰ ਜਾਣਦੇ ਸੀ। ਜਿਸ ਤਰ੍ਹਾਂ ਹਰਜੀਤ ਜੀ ਨੇ ਕਿਹਾ ਵੀ ਪਹਿਲਿਆਂ ਚੋਂ ਜਦੋਂ ਪੰਜਾਬੀ ਸਾਹਿਤ ਸਭਾ ਇੱਕ ਪ੍ਰਗਤੀਸ਼ੀਲ ਲਿਖਾਰੀ ਸਭਾ ਸਹੂਲਤਾਂ ਦੀ ਬਣੀ ਆ, ਅਸੀਂ ਪਹਿਲਿਆਂ ਚੋਂ ਮੈਂਬਰ ਸੀਗੇ ਤੇ ਹੁਣ ਉਹ ਮੈਂਬਰਾਂ ਚੋਂ ਬਹੁਤ ਘੱਟ, ਕੋਈ ਦੋ ਚਾਰ ਹੋਣਗੇ ਜਿਹੜੇ ਹੈਗੇ, ਬਾਕੀ ਤਾਂ ਗਏ।
ਤੇ ਇੰਨੇ ਲਫ਼ਜ਼ਾਂ ਨਾਲ ਮੈਂ ਸਾਰਿਆਂ ਦਾ ਧੰਨਵਾਦ।
ਮੰਚ ਤੇ ਬਿਰਾਜਮਾਨ ਸ਼ਿਵਦੇਵ ਭੈਣ ਹਰਜੀਤ ਗਿੱਲ ਜੀ, ਹਰਜੀਤ ਅਟਵਾਲ ਜੀ, ਬੁੱਧ ਸਿੰਘ ਰਾਏ ਜੀ ਤੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਮੇਰੇ ਸਾਹਮਣੇ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਮੈਂ ਆਪਣਾ ਸਤਿਕਾਰ ਪੇਸ਼ ਕਰਨ ਵਾਸਤੇ ਅੱਜ ਸ਼ਿਵਚਰਨ ਗਿੱਲ ਟਰਸਟ, ਉਹਨਾਂ ਦੇ ਧਰਮ ਪਤਨੀ ਸ਼ਿਵਚਰਨ ਗਿੱਲ ਜੀ ਤੇ ਬੈਠੇ ਨੇ, ਉਹਨਾਂ ਦਾ ਪਰਿਵਾਰ ਬੈਠਾ, ਤੇ ਇਸ ਮੌਕੇ ਉਹਨਾਂ ਦੀ ਕੀਤੀਆਂ ਘਾਲਣਾਵਾਂ, ਉਹਨਾਂ ਦੀਆਂ ਲਿਖਤਾਂ, ਉਹਨਾਂ ਦਾ ਯੋਗਦਾਨ ਆਪਣੇ ਸਮੇਂ ਦੇ ਸਮਾਜ ਨੂੰ, ਉਸ ਨੂੰ ਯਾਦ ਕਰਦਿਆਂ ਮੈਂ ਆਪਣੀ ਅਕੀਦਤ ਪੇਸ਼ ਕਰਦੀ ਹਾਂ, ਸਤਿਕਾਰ ਪੇਸ਼ ਕਰਦੀ ਹਾਂ। ਤੇ ਇੱਕ ਨਿੱਕਾ ਜਿਹਾ ਵਾਕਾ ਮੈਂ ਆਪ ਜੀ ਨਾਲ ਸਾਂਝਾ ਕਰਾਂਗੀ ਕਿ ਇੱਕ ਵਾਰੀ ਮੈਂ ਇੰਟਰਵਿਊ ਕਰਦੀ ਹੁੰਦੀ ਸੀ, ਪੰਜਾਬ ਚੈਨਲ ਹੁੰਦਾ ਸੀਗਾ, ਤੇ ਕੁਛ ਇੱਕ ਪ੍ਰੋਮੀਨੈਂਟ ਰਾਈਟਰਸ ਜਿਹੜੇ ਹੁੰਦੇ ਸੀ ਉਸ ਵੇਲੇ, ਮੈਂ ਉਹਨਾਂ ਦੀ ਇੰਟਰਵਿਊ ਕਰਨ ਜਾਂਦੀ ਸੀ। ਤੇ ਮੈਂ ਉਹਨਾਂ ਦੀ ਇੰਟਰਵਿਊ ਕਰਨ ਗਈ ਘਰ, ਤੇ ਇੰਟਰਵਿਊ ਦੇ ਦੌਰਾਨ ਮੈਂ ਉਹਨਾਂ ਨੂੰ ਪੁੱਛਿਆ, ਇੱਕ ਉਹਨਾਂ ਦੀ ਕਿਤਾਬ ਸੀ ਮਰਦਾਨੀ ਔਰਤ, ਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੈਨੂੰ ਦੱਸੋ ਕਿ ਇਹਦੇ ਵਿੱਚ ਜੇ ਕੋਈ ਕਿਤਾਬ ਨਾ ਪੜ੍ਹ ਸਕੇ, ਪਰ ਇਹਦੇ ਵਿੱਚ ਕੋਈ ਇੱਕ ਸਾਰਾਂਸ਼ ਇਹਦਾ ਉਹ ਕੀ ਹੈ ਜਿਹੜਾ ਮੈਂ ਵੀ ਲੈ ਕੇ ਜਾ ਸਕਾਂ। ਉਹਨਾਂ ਨੇ ਮੇਰੇ ਚਿਹਰੇ ਵੱਲ ਵੇਖਿਆ ਤੇ ਅੰਗਰੇਜ਼ੀ ਵਿੱਚ ਮੈਨੂੰ ਕਹਿੰਦੇ ਕਿ "You never lose your capacity to smile." ਇਹ ਗੱਲ ਇੰਨੀ ਵੱਡੀ ਆ ਕਿ ਇਸ ਤੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾ ਸਕਦੀਆਂ ਕਿ ਆਪਣੀ ਹੱਸਣ ਦੀ ਜਿਹੜੀ ਅਬਿਲਿਟੀ ਆ ਬੰਦੇ ਦੇ ਅੰਦਰ, ਔਰਤ ਦੇ ਅੰਦਰ, ਉਹਨੂੰ ਕਦੇ ਵੀ ਲੂਜ਼ ਨਹੀਂ ਕਰਨਾ ਤੁਸੀਂ। ਤਾਂ ਮੈਨੂੰ ਕਹਿੰਦੇ ਕਿ ਇਹ ਤੇਰਾ ਅੱਜ ਦਾ ਨਾ ਵਿਜ਼ਡਮ ਆਫ ਵਰਡ, ਜਿਹੜਾ ਇਹ ਤੇਰੀ ਵਿਜ਼ਡਮ ਹੈ, ਤੂੰ ਇਹਨੂੰ ਆਪਣੇ ਨਾਲ ਰੱਖੀਂ। ਤਾਂ ਮੈਂ ਉਹਨਾਂ ਨੂੰ ਹਮੇਸ਼ਾ ਹੀ ਇਸ ਗੱਲ ਨਾਲ ਯਾਦ ਰੱਖਿਆ ਕਿ ਜ਼ਿੰਦਗੀ ਦੇ ਵਿੱਚ ਇੱਕ ਲੇਖਕ ਹੋਣ ਦੇ ਨਾਤੇ ਬਹੁਤ ਸਾਰੇ ਉਤਰਾਅ ਚੜ੍ਹਾਅ ਆਉਂਦੇ ਨੇ ਜ਼ਿੰਦਗੀ ਦੇ ਵਿੱਚ, ਪਰ ਆਪਣੇ ਦੁੱਖਾਂ ਤੋਂ ਥੋੜ੍ਹਾ ਜਿਹਾ ਪਿੱਛੇ ਹਟ ਕੇ ਸਮਾਜ ਲਈ ਇੱਕ ਆਪਣੀ ਅੱਖ ਨੂੰ ਜਿਹੜਾ ਖੁੱਲ੍ਹੀ ਰੱਖਣਾ, ਉਹ ਸਾਨੂੰ ਇਹੋ ਜਿਹੇ ਜਿਹੜੇ ਵੱਡੇ ਸਾਹਿਤਕਾਰ ਸਮਾਜ ਨੂੰ ਬਹੁਤ ਕੁਛ ਦੇ ਗਏ, ਆਪਣੀ ਉਦਾਹਰਣ ਆਪ ਪੇਸ਼ ਕਰ ਗਏ। ਉਹਦੀ ਉਦਾਹਰਣ "ਦੇਖੇ ਕੋ ਸੋਭਾ ਨਹੀਂ ਦੇਖਾ, ਕਹਿਤੇ ਕੋ ਸੋਭਾ ਨਹੀਂ, ਦੇਖਾ ਹੀ ਪਰਵਾਨ।" ਉਹਨਾਂ ਦੀ ਜਿਹੜੀ ਘਾਲਣਾ ਹੈਗੀ ਆ, ਉਹਨੂੰ ਅਸੀਂ ਸਾਕਸ਼ਾਤ ਇਸ ਵੇਲੇ ਅਸੀਂ ਸਾਰੇ ਬੈਠੇ ਯਾਦ ਕਰ ਰਹੇ ਹਾਂ। ਇਸ ਤੋਂ ਵੱਡੀ ਉਦਾਹਰਣ ਹੋਰ ਕੀ ਹੋ ਸਕਦੀ ਹੈ? ਤੇ ਮੈਂ ਸ਼ਿਵਦੇਵ ਭੈਣ ਜੀ ਹੁਣਾਂ ਨੂੰ ਇਸ ਗੱਲ ਦੀ, ਇਸ ਨੂੰ ਮੁਬਾਰਕਬਾਦ ਨਹੀਂ ਕਿਹਾ ਜਾ ਸਕਦਾ, ਮੈਂ ਉਹਨਾਂ ਨੂੰ ਪ੍ਰਸ਼ੰਸਾ ਕਰਦੀ ਹਾਂ ਇਸ ਗੱਲ ਦੀ ਉਹਨਾਂ ਦੀ ਕਿ ਉਹਨਾਂ ਨੇ ਇਸ ਰੀਤ ਨੂੰ, ਆਪਣੇ ਪਿਤਾ ਜੀ ਦੀ ਜਿਹੜੀ ਉਹਨਾਂ ਦੀ ਜੀਵਨੀ ਆ, ਉਹਨੂੰ ਤਰੋ-ਤਾਜ਼ਾ ਰੱਖਣ ਵਾਸਤੇ ਉਦਾਹਰਣ ਦੇ ਤੌਰ ਤੇ ਇਸ ਤਰ੍ਹਾਂ ਉਹ ਹਰ ਸਾਲ ਇੱਕ ਬਹੁਤ ਹੀ ਉਮਦਾ ਪ੍ਰੋਗਰਾਮ ਪੇਸ਼ ਕਰਦੇ ਨੇ ਤੇ ਉਮੀਦ ਹੈ ਕਿ ਸਾਡੇ ਵਿੱਚੋਂ ਕੋਈ ਹੋਰ ਵੀ ਕਦੇ ਅੱਗੇ ਆਏਗਾ। ਤੇ ਜਿਵੇਂ ਹੁਣੇ ਗੱਲ ਹੋਈ ਹੈ ਕਿ ਰਾਈਟਰਸ ਨੂੰ, ਉਹਨਾਂ ਦੀਆਂ ਯਾਦਾਂ ਨੂੰ ਇੱਕ ਥਾਂ ਸਮੋ ਕੇ ਰੱਖਣ ਵਾਸਤੇ ਕੋਈ ਕੁਛ ਨਾ ਕੁਛ ਸਾਡੇ ਪਾਸ ਹੋਣਾ ਚਾਹੀਦਾ ਹੈ ਤੇ ਉਮੀਦ ਹੈ ਕਿ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਗੱਲਾਂ ਬਾਰੇ ਕੁਛ ਨਾ ਕੁਛ ਸੋਚ ਸਕੀਏ। ਤੇ ਇਹੋ ਜਿਹੇ ਜਿਹੜੇ ਮੌਕੇ ਨੇ, ਇਹ ਸਾਡੇ ਵਾਸਤੇ ਬੜੇ ਪ੍ਰੇਰਨਾਦਾਇਕ ਨੇ ਤੇ ਇਹਦੇ ਵਿੱਚੋਂ ਹੀ ਮੈਂ ਪ੍ਰੇਰਨਾ ਲੈਂਦੀ ਹੋਈ ਮੈਂ ਆਪ ਸਭ ਦਾ ਧੰਨਵਾਦ ਕਰਦੀ ਹਾਂ ਕਿ ਮੈਨੂੰ ਸ਼ਿਵਜੀਤ ਜੀ ਨੇ ਇੱਥੇ ਬੁਲਾ ਕੇ ਆਪ ਸਭ ਦੇ ਸਾਹਮਣੇ ਆਪਣੇ ਦੋ ਸ਼ਬਦ ਅਕੀਦਤ ਦੇ ਪੇਸ਼ ਕਰਨ ਦਾ ਮੌਕਾ ਦਿੱਤਾ। ਧੰਨਵਾਦ।
ਮੈਂ ਰਾਹਾਂ ਤੇ ਨਹੀਂ ਚੱਲਦਾ, ਮੈਂ ਚੱਲਦਾ ਹਾਂ ਤਾਂ ਰਾਹ ਬਣਦੇ। ਇਹ ਗੱਲ 2006 ਦੀ ਹੈ ਤੇ ਸਰਦਾਰ ਸ਼ਿਵਚਰਨ ਸਿੰਘ ਗਿੱਲ 2006 ਦੇ ਵਿੱਚ ਪਿੰਗਲਵਾੜਾ ਚੈਰਿਟੀ ਦੇ ਵਿੱਚ ਮੁੱਖ ਮਹਿਮਾਨ ਸਨ। ਇਹੋ ਜਿਹੀਆਂ ਸ਼ਖਸੀਅਤਾਂ ਜਦੋਂ ਇੱਦਾਂ ਦੇ ਫੰਕਸ਼ਨਾਂ ਤੇ ਆਉਂਦੀਆਂ ਤਾਂ ਇੱਕ ਇਤਿਹਾਸ ਰਚਿਆ ਜਾਂਦਾ ਹੈ। ਕੋਈ ਗੱਲ ਐਦਾਂ ਦੀ ਕਹੀ ਜਾਂਦੀ ਹੈ ਜਿਹੜੀ ਕਿ ਉਹ ਇੱਕ ਐਸਾ ਰਸਤਾ ਬਣ ਜਾਂਦਾ ਹੈ ਕਿ 20 ਸਾਲ ਹੋ ਗਏ ਤੇ ਹਰ ਸਾਲ ਉਹਨਾਂ ਦੀ ਯਾਦ ਆਉਂਦੀ ਹੈ। ਉਹਨਾਂ ਨੇ ਗੱਲ ਕੀਤੀ ਸੀ, ਜਦੋਂ ਮੈਂ ਰਾਹਾਂ ਦੀ ਗੱਲ ਕੀਤੀ ਤਾਂ ਕਿਹਾ ਕਿ ਬੇਟਾ, ਪਿੱਛੇ ਮੁੜ ਕੇ ਨਾ ਦੇਖੀਂ। ਪਿੱਛੇ ਮੁੜ ਕੇ ਨਹੀਂ ਦੇਖਿਆ, ਲੇਕਿਨ ਉਸ ਮਹਾਨ ਸ਼ਖਸੀਅਤ ਨੂੰ ਹਮੇਸ਼ਾ, ਭਾਵੇਂ ਉਹ ਟੀਵੀ ਚੈਨਲ ਤੇ ਪ੍ਰੋਗਰਾਮ ਹੋਵੇ ਜਾਂ ਏਦਾਂ ਦਾ ਕੋਈ ਸਮਾਗਮ ਹੋਵੇ, ਹਮੇਸ਼ਾ ਅਸ਼ੀਰਵਾਦ ਉਹੀ ਰਿਹਾ ਉਹਨਾਂ ਦਾ। ਤੇ ਭਗਤ ਪੂਰਨ ਸਿੰਘ ਹਮੇਸ਼ਾ ਕਹਿੰਦੇ ਹੁੰਦੇ ਸੀ ਕਿ ਇਨਸਾਨ ਜੋ ਕੁਛ ਮਰਜ਼ੀ ਕਰ ਜਾਵੇ ਦੁਨੀਆ ਤੇ, ਲੇਕਿਨ ਇੱਕ ਉਹਦਾ ਫਰਜ਼ ਇਹ ਵੀ ਬਣਦਾ ਹੈ ਕਿ ਆਪਣੇ ਵਾਰਸਾਂ ਨੂੰ ਇੱਕ ਐਸਾ ਰਸਤਾ ਦਿਖਾ ਕੇ ਜਾਵੇ, ਕੌਮ ਨੂੰ ਐਸੇ ਵਾਰਸ ਦੇ ਕੇ ਜਾਵੇ ਜਿਨ੍ਹਾਂ ਨੂੰ ਕੌਮ ਤੇ ਉਹਨਾਂ ਨੂੰ ਵੀ ਫਖਰ ਹੋਵੇ।
ਤੇ ਉਹਨਾਂ ਵਿੱਚੋਂ ਹਨ ਸਾਡੀ ਭੈਣ ਜਗਦੀਪ ਕੌਰ। ਹਮੇਸ਼ਾ ਹਰ ਰੋਜ਼ ਵਾਂਗੂ ਸਾਡਾ ਮੈਸੇਜ ਸਾਂਝਾ ਹੁੰਦਾ ਹੈ। ਤੇ ਤੁਸੀਂ, ਮੈਂ ਕਹਿੰਦਾ ਕਿ ਭੈਣ, ਬਹੁਤ ਵਡਭਾਗੀ ਹੋ ਕਿ ਜਿਨ੍ਹਾਂ ਨੂੰ ਐਦਾਂ ਦੇ ਪੇਰੈਂਟਸ ਮਿਲੇ ਤੇ ਕੌਮ ਨੂੰ ਉਹ ਇੰਨਾ ਕੁਝ ਦੇ ਕੇ ਗਏ। ਤੇ ਮੈਂ ਲਿਖਾਰੀਆਂ ਦੀ ਅੱਜ ਮਹਿਫਲ ਦੇ ਵਿੱਚ ਹਾਂ ਤੇ ਮੈਂ ਜਦੋਂ ਇੱਕ ਮੇਰੇ ਅੰਦਰ ਲਿਖਾਰੀ ਵੀ ਬੈਠਾ ਹੈ, ਜਦੋਂ ਕਿਤੇ ਐਦਾਂ ਦਾ ਕੋਈ ਫੰਕਸ਼ਨ ਆਉਂਦਾ ਹੈ ਤਾਂ ਮੈਂ ਕੱਲ੍ਹ ਹੀ ਚਾਰ ਲਾਈਨਾਂ ਲਿਖੀਆਂ ਸੀ, ਉਹਨਾਂ ਨੂੰ ਮੈਂ ਡੈਡੀਕੇਟ ਕਰਾਂਗਾ। ਕਲਮ, ਗੱਲਾਂ ਕਲਮਾਂ ਦੀਆਂ ਹੋ ਰਹੀਆਂ ਅੱਜ। ਕਲਮ ਲੇਖ ਲਿਖੇ ਜਾਂ ਸਿਰਲੇਖ ਲਿਖੇ, ਤਕਦੀਰ ਤਦਬੀਰ ਜਾਂ ਜ਼ਮੀਰ ਲਿਖੇ, ਕਿਰਦਾਰਾਂ ਦੀ ਕਹਾਣੀ ਦਾ ਜਾਂ ਹੱਥਾਂ ਦੀ ਲਕੀਰ ਲਿਖੇ। ਜਗਰਾਜ, ਕਰ ਜਾ ਰਾਜ ਦਿਲਾਂ ਤੇ, ਕਲਮ ਕਿਉਂ ਨਾ ਤੇਰਾ ਨਾਮ ਫਕੀਰ ਲਿਖੇ। ਇਹ ਲਾਈਨਾਂ ਕੱਲ੍ਹ ਹੀ ਮੈਂ ਲਿਖੀਆਂ ਸੀਗੀਆਂ ਤੇ ਸਾਹਿਤਕਾਰ ਬਹੁਤ ਵੱਡੇ ਬੈਠੇ ਇੱਥੇ, ਹੋ ਸਕਦਾ ਇਹਦੇ ਵਿੱਚ ਕਮੀ ਪੇਸ਼ੀ ਰਹਿ ਗਈ ਹੋਵੇ, ਲੇਕਿਨ ਦਿਲੋਂ ਜੋ ਫੁਰਨਾ ਸੀ ਐਡੀ ਮਹਾਨ ਸ਼ਖਸੀਅਤ ਨੂੰ, ਉਹਨੂੰ ਸ਼ਰਧਾਂਜਲੀ ਦੇਣ ਵਾਸਤੇ, ਇਹ ਉਹਨਾਂ ਦੀ ਕਲਮ ਦਾ ਸਦਕਾ ਹੀ ਆਪਾਂ ਸਾਰੇ ਅੱਜ ਬੈਠੇ ਹਾਂ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਭੈਣ ਸ਼ਿਵਜੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।